ਸਟੂਡੈਂਟਸ, ਅੱਜ ਆਪਾਂ ਪੰਜਾਬੀ ਵਿਸ਼ੇ ਦਾ ਵਿਆਕਰਨ ਭਾਗ ਕਰਾਂਗੇ, ਜਿਸ ਦੇ ਵਿੱਚ ਆਪਾਂ ਕਰਨਾ ਹੈ ਨਾਂਵ। ਪ੍ਰਸ਼ਨ ਹੈ, ਨਾਂਵ ਕੀ ਹੁੰਦਾ ਹੈ? ਇਸ ਦਾ ਉੱਤਰ ਹੈ, ਜਿਹੜਾ ਸ਼ਬਦ ਕਿਸੇ ਮਨੁੱਖ, ਵਸਤੂ ਜਾਂ ਸਥਾਨ ਲਈ ਵਰਤਿਆ ਜਾਵੇ, ਉਸ ਨੂੰ ਨਾਂਵ ਕਹਿੰਦੇ ਹਨ। ਜਿਵੇਂ ਲੜਕਾ, ਗੁਰਮੀਤ ਸਿੰਘ, ਕਿਤਾਬ, ਮੇਜ਼, ਸ਼ਹਿਰ, ਅੰਮ੍ਰਿਤਸਰ ਆਦਿ। ਕਿ ਇਹਦੇ ਵਿੱਚ ਹੁਣ ਆਪਾਂ ਵੇਖੀਏ ਕਿ ਲੜਕਾ ਅਤੇ ਗੁਰਮੀਤ ਸਿੰਘ, ਠੀਕ ਹੈ, ਇਹ ਦੋ ਕੀ ਨੇ? ਇਹ ਨੇ ਮਨੁੱਖ। ਫਿਰ ਉਸ ਤੋਂ ਅੱਗੇ ਆ ਗਿਆ ਕਿਤਾਬ ਅਤੇ ਮੇਜ਼, ਇਹ ਨੇ ਵਸਤੂ। ਫਿਰ ਆ ਗਿਆ ਸ਼ਹਿਰ ਅਤੇ ਅੰਮ੍ਰਿਤਸਰ, ਇਹ ਦੋਨੋਂ ਕੀ ਨੇ? ਸਥਾਨ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਨਾਂਵ ਕੀ ਹੁੰਦਾ ਹੈ। ਧੰਨਵਾਦ।